ਇਸ ਗੱਲ ਦੀ ਵਿਚਾਰ ਕਦੇ ਆਪਾਂ ਕੀਤੀ ਆਪਣੇ ਮਨ ਦੇ ਨਾਲ? ਦੁਨਿਆਵੀ ਗੱਲਾਂ ਤੇ ਆਪਾਂ ਸਾਰੀ ਕਰਦੇ ਆ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀਆਂ ਨੇ। ਚਾਹ ਆਪਣੇ ਮੂੰਹ ਨੂੰ ਮਗਰੋਂ ਲੱਗਦੀ ਹੈ, ਪਹਿਲਾਂ ਇਸ ਜੀਭਾ ਤੋਂ, ਇਸ ਜ਼ਬਾਨ ਤੋਂ ਦੁਨਿਆਵੀ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਕਦੇ ਪਰਿਵਾਰ ਦੇ ਨਾਲ, ਕਦੇ ਦੋਸਤਾਂ ਮਿੱਤਰਾਂ ਦੇ ਨਾਲ, ਕਦੇ ਸਾਕ ਸੰਬੰਧੀਆਂ ਦੇ ਨਾਲ। ਦੁਨੀਆ ਦੇ ਵਿੱਚ ਲੈਣ ਕੀ ਆਏ ਆ, ਸੰਸਾਰ ਦੇ ਵਿੱਚ ਲੈਣ ਕੀ ਆਏ ਆ? ਸਾਡਾ ਦੁਨੀਆ ਵਿੱਚ ਆ ਮਾਨਸ ਦੇਹੀ ਧਾਰ ਕੇ ਆਉਣ ਦਾ ਮਕਸਦ ਕੀ ਹੈ? ਕਿਉਂ ਸਾਨੂੰ ਪ੍ਰਮਾਤਮਾ ਨੇ ਕਿਸੇ ਹੋਰ ਜੂਨ ਦੇ ਵਿੱਚ ਨਹੀਂ ਭੇਜਿਆ? 83,99,999 ਜੂਨਾਂ ਨੂੰ ਛੱਡ ਕੇ ਆ ਇੱਕ ਅਮੋਲਕ ਸਰੀਰ ਕਿਉਂ ਸਾਨੂੰ ਦੇ ਕੇ ਦੁਨੀਆ ਦੇ ਵਿੱਚ ਭੇਜਿਆ ਹੈ? ਇਸ ਗੱਲ ਦੀ ਵਿਚਾਰ ਅੱਜ ਆਪਾਂ ਗੁਰੂ ਸਾਹਿਬ ਦੀ ਪਾਵਨ ਬਾਣੀ ਤੋਂ ਸਿੱਖਣੀ ਹੈ। ਸਤਿਗੁਰੂ ਜੀ ਦੀ ਰੱਬੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨੇ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ, ਐ ਪ੍ਰਾਨੀ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਸਤਿਗੁਰ ਕਹਿੰਦੇ ਤੈਨੂੰ ਸਰੀਰ ਦੇ ਕੇ ਦੁਨੀਆ ਦੇ ਵਿੱਚ ਤੈਨੂੰ ਪਤਾ ਕਿਉਂ ਭੇਜਿਆ? ਤੈਨੂੰ ਸਰੀਰ ਇਸ ਲਈ ਮੈਂ ਸੰਸਾਰ ਦੇ ਵਿੱਚ ਦੇ ਕੇ ਭੇਜ ਰਿਹਾ ਕਿਉਂਕਿ ਪਹਿਲਾਂ ਤੂੰ ਬਹੁਤ ਲੰਮੇ ਤੇ ਬਹੁਤ ਵੱਡੇ ਚੱਕਰ ਦੇ ਵਿੱਚੋਂ ਨਿਕਲਿਆ ਹੈ। ਉਹ ਚੱਕਰ ਕੀ ਹੈ ਜੀ? ਉਹ ਚੱਕਰ ਹੈ 84 ਲੱਖ ਜੂਨ ਦਾ ਚੱਕਰ, ਆਵਾ ਗਾਉਣ ਦਾ ਚੱਕਰ, ਜੰਮਣ ਮਰਨ ਦਾ ਚੱਕਰ। ਤੇ ਉਸ ਜੰਮਣ ਔਰ ਮਰਨ ਦੇ ਚੱਕਰ ਦੇ ਵਿੱਚੋਂ ਕੱਢ ਕੇ ਪ੍ਰਮਾਤਮਾ ਨੇ ਸਾਨੂੰ ਮਨੁੱਖ ਸਰੀਰ ਦਿੱਤਾ ਹੈ। ਤੇ ਗੁਰੂ ਸਾਹਿਬ ਦੇ ਵੱਲੋਂ ਇਹ ਸਾਨੂੰ ਇੱਕ ਅਵਸਰ, ਇੱਕ ਵਾਰੀ ਮਿਲੀ ਹੈ ਇਸ ਜਨਮ ਦੇ ਵਿੱਚ ਮੁਕਤੀ ਪ੍ਰਾਪਤ ਕਰਨ ਦੀ। ਇਸ ਜਨਮ ਦੇ ਵਿੱਚ ਅਸੀਂ ਆ ਗਏ, ਹੁਣ ਇਹ ਜਨਮ ਦੇ ਵਿੱਚ ਆ ਕੇ ਅਸੀਂ ਜੰਮਣ ਔਰ ਮਰਨ ਤੋਂ ਰਹਿਤ ਹੋਣਾ ਹੈ, ਵਾਰ-ਵਾਰ ਜੰਮਣਾ ਮਰਨਾ ਨਹੀਂ। ਜਿਵੇਂ ਅਸੀਂ ਪਹਿਲਾਂ ਜੂਨਾਂ ਦੇ ਵਿੱਚੋਂ ਲੰਘ ਕੇ ਆਏ ਹਾਂ, ਦੁਬਾਰਾ ਅਸੀਂ ਜੂਨਾਂ ਦੇ ਵਿੱਚੋਂ ਨਹੀਂ ਲੰਘਣਾ। ਗੁਰੂ ਸਾਹਿਬ ਕਹਿੰਦੇ ਤੈਨੂੰ ਇੱਕ ਅਵਸਰ, ਤੇਰੇ ਕੋਲ ਇੱਕ ਵਾਰੀ, ਇੱਕ ਸਮਾਂ ਹੈ। ਸਮਾਂ ਹਰ ਇੱਕ ਜੀਵ ਕੋਲੇ ਹੁੰਦਾ ਹੈ ਤੇ ਜਦੋਂ ਇੱਕ ਵਾਰ ਫਿਰ ਸਮਾਂ ਹੱਥ ਵਿੱਚੋਂ ਚਲਿਆ ਜਾਂਦਾ ਹੈ, ਨਿਕਲ ਜਾਂਦਾ ਹੈ, ਫਿਰ ਬਾਅਦ ਵਿੱਚ ਮਨੁੱਖ ਪਛਤਾਉਂਦਾ ਹੈ ਵੀ ਮੈਨੂੰ ਸਮਾਂ ਮਿਲਿਆ ਸੀ ਤੇ ਸਮਾਂ ਹੱਥ ਵਿੱਚੋਂ ਮੈਂ ਗਵਾ ਲਿਆ ਤੇ ਹੁਣ ਕਦੇ ਵਾਪਸ ਪਰਤ ਕੇ ਉਹ ਸਮਾਂ ਨਹੀਂ ਆਉਂਦਾ। ਜਿਨ੍ਹਾਂ ਨੂੰ ਮਾਪਿਆਂ ਨੇ ਇਦੋਂ ਪਹਿਲਾਂ ਕਿਹਾ ਨਾ, 5, 7, 10 ਸਾਲ ਪਹਿਲਾਂ ਵੀ ਪੁੱਤਰੋ ਪੜ੍ਹ ਲਓ, ਇਹ ਪੜ੍ਹਾਈ ਤੁਹਾਡੇ ਅੱਗੇ ਜੀਵਨ ਦੇ ਵਿੱਚ ਕੰਮ ਆਉਣੀ ਹੈ। ਤੇ ਜਿਹੜੇ ਉਦੋਂ ਨਹੀਂ ਪੜ੍ਹੇ ਅੱਜ ਉਹ ਪਛਤਾਉਂਦੇ ਨੇ ਵੀ ਮਾਣਾ ਜੇ ਕਿਤੇ ਉਦੋਂ ਪੜ੍ਹਾਈ ਕਰੀ ਹੁੰਦੀ ਤਾਂ ਅੱਜ ਨੂੰ ਅਸੀਂ ਕੁਝ ਨਾ ਕੁਝ ਬਣ ਜਾਂਦੇ। ਪਛਤਾਉਂਦੇ ਨੇ ਨਾ ਜੀ, ਸਮਾਂ ਹੱਥ ਵਿੱਚੋਂ ਨਿਕਲ ਜਾਂਦਾ ਹੈ, ਫਿਰ ਵਾਪਸ ਕਿਉਂ ਸਮਾਂ ਨਹੀਂ ਆਉਂਦਾ, ਪਰਤ ਕੇ ਨਹੀਂ ਆਉਂਦਾ।
ਇਸੇ ਤਰ੍ਹਾਂ ਸਤ ਸੰਗਤ ਜੀ, ਆ ਇੱਕ ਸਮਾਂ ਇੱਕ ਵਾਰੀ ਮਿਲੀ ਹੈ। ਕੋਈ ਤਾਂ ਇਸ ਮਕਸਦ ਜਿਹੜਾ ਸਾਨੂੰ ਪਰਮਾਤਮਾ ਦੇ ਵੱਲੋਂ ਦੇ ਕੇ ਭੇਜਿਆ ਗਿਆ ਹੈ, ਕੋਈ ਤਾਂ ਇਸ ਮਕਸਦ ਨੂੰ ਪੂਰਾ ਕਰਕੇ ਦੁਨੀਆ ਦੇ ਵਿੱਚੋਂ ਜਾਂਦਾ ਹੈ, ਆਪਣਾ ਜਨਮ ਪਰਮਾਤਮਾ ਦੇ ਲੇਖੇ ਲਾ ਕੇ ਜਾਂਦਾ ਹੈ, ਤੇ ਕੋਈ ਮਨੁੱਖ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੋ ਕੇ ਜਦੋਂ ਦੁਨੀਆ ਦੇ ਵਿੱਚੋਂ ਜਾਂਦਾ ਹੈ, ਫਿਰ ਉਸ ਮਨੁੱਖ ਦਾ ਜਦੋਂ ਰੱਬ ਦੀ ਕਚਹਿਰੀ ਵਿੱਚ, ਰੱਬ ਦੀ ਦਰਗਾਹ ਦੇ ਵਿੱਚ ਲੇਖਾ ਹੁੰਦਾ ਹੈ, ਫਿਰ ਉਹਦੀ ਬਾਬਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਿਆ ਤੈ ਖਟਿਆ ਕਹਾ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਮਹਾਰਾਜ ਕਹਿੰਦੇ ਭੇਜਿਆ ਤੈਨੂੰ ਕੀ ਕਰਨ ਵਾਸਤੇ ਸੀ ਸੰਸਾਰ ਦੁਨੀਆ ਦੇ ਅੰਦਰ ਤੇ ਬੰਦਿਆ ਕਰਦਾ ਕੀ ਰਿਹਾ? ਕੀ ਕੀਤਾ ਜੀ ਮਨੁੱਖ ਨੇ ਸੰਸਾਰ ਦੇ ਅੰਦਰ ਆ ਕੇ? ਗੁਰਬਾਣੀ ਕਹਿੰਦੀ ਹੈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਸਤਿਗੁਰ ਕਹਿੰਦੇ ਨੇ ਰਾਤ ਸੌਂ ਕੇ ਬਤੀਤ ਕਰ ਲਈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਦਿਨ ਸੀ ਜਿਹੜਾ ਇਹ ਖਾ ਪੀ ਕੇ ਮੌਜ ਮਸਤੀ ਮਾਣ ਕੇ ਹੰਢਾ ਲਿਆ। ਜ਼ਿੰਦਗੀ ਰੂਪੀ ਰਾਤ ਵੀ ਆਈਂ ਗੁਜ਼ਰ ਗਈ, ਜ਼ਿੰਦਗੀ ਰੂਪੀ ਦਿਨ ਵੀ ਆਈਂ ਗੁਜ਼ਰ ਗਿਆ। ਤੇ ਜਿੱਦਣ ਸਿਰ ਤੇ ਕਾਲ ਚੜ੍ਹ ਕੇ ਆਇਆ, ਜਿੱਦਣ ਰੱਬ ਦੀ ਦਰਗਾਹ ਦੇ ਵਿੱਚ ਲੇਖਾ ਹੋਇਆ ਵੀ ਐ ਮਨਾ, ਜਿੱਦਣ ਕਿਹਾ ਤੈਨੂੰ, ਹਾਂ ਬਈ ਦੱਸ, ਤੈਨੂੰ ਸੰਸਾਰ, ਤੈਨੂੰ ਦੁਨੀਆ ਦੇ ਵਿੱਚ ਭੇਜਿਆ ਸੀ ਤੇ ਗਾਫਲਾ ਦੁਨੀਆ ਦੇ ਵਿੱਚੋਂ ਕੀ ਖੱਟਿਆ ਹੈ? ਕਿ ਆਪਦਾ ਜੀਵਨ ਜਿੰਨੀ ਤੈਨੂੰ ਉਮਰ ਦਿੱਤੀ ਸੀ 20, 50, 60, 70 ਸਾਲ ਦੀ, ਸਾਰੀ ਉਮਰ ਆਪਦੀ ਐਂ ਟਪਾ ਕੇ ਆ ਗਿਆ, ਕਦੇ ਵੀ ਪਰਮਾਤਮਾ ਨੂੰ ਧਿਆਇਆ ਨਹੀਂ, ਕਦੇ ਵੀ ਪਰਮੇਸ਼ਰ ਨੂੰ ਤੂੰ ਸਿਮਰਿਆ ਨਹੀਂ। ਫਿਰ ਕੀ ਹੁੰਦਾ ਹੈ ਸਤ ਸੰਗਤ ਜੀ? ਫਿਰ ਪਰਮਾਤਮਾ ਦੇ ਵੱਲੋਂ ਸਜ਼ਾ ਦਿੱਤੀ ਜਾਂਦੀ ਹੈ। ਕੀ ਸਜ਼ਾ ਦਿੱਤੀ ਜਾਂਦੀ ਹੈ? ਮਹਾਰਾਜ ਕਹਿੰਦੇ ਫਿਰ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਫਿਰ ਕਈ ਜਨਮ ਕੀੜਿਆਂ ਪਤੰਗਿਆਂ ਦੇ ਸਾਨੂੰ ਨਸੀਬ ਹੁੰਦੇ ਨੇ, ਮਿਲਦੇ ਨੇ। ਕਈ ਜਨਮ ਫਿਰ ਸਾਨੂੰ ਗਜ ਮੀਨ ਕੁਰੰਗਾ, ਗਜ ਕਹਿੰਦੇ ਨੇ ਹਾਥੀ ਨੂੰ, ਮੀਨ ਕਹਿੰਦੇ ਨੇ ਮੱਛੀ ਨੂੰ, ਕੁਰੰਗ ਕਹਿੰਦੇ ਨੇ ਹਿਰਨ ਨੂੰ। ਕਈ ਜਨਮ ਫਿਰ ਸਾਡੀਆਂ ਇਹਨਾਂ ਜੂਨੀਆਂ ਦੇ ਵਿੱਚ ਦੀ ਲੰਘਦੇ ਨੇ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਪੰਛੀਆਂ ਦੀਆਂ ਜੂਨਾਂ, ਸੱਪਾਂ ਦੀਆਂ ਜੂਨੀਆਂ। ਕਈ ਜਨਮ ਹੈਬਰ ਬ੍ਰਿਖ ਜੋਇਓ, ਕਈ ਜਨਮ ਵੱਡੇ ਵੱਡੇ ਦਰਖਤਾਂ ਦੀਆਂ ਜੂਨੀਆਂ, ਕਈ ਜਨਮ ਸਾਡੀਆਂ ਬਲਦਾਂ ਦੀਆਂ ਜੂਨੀਆਂ, ਕਈ ਜਨਮ ਗਧਿਆਂ ਖੋਤਿਆਂ ਦੀਆਂ ਜੂਨੀਆਂ। ਐਦਾਂ ਕਰਕੇ ਮਹਾਰਾਜ ਪਾਤਸ਼ਾਹ ਕਹਿੰਦੇ ਫਿਰ ਤੂੰ ਇਸ ਗੇੜ ਦੇ ਵਿੱਚ ਪੈ ਜਾਏਗਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਅੰਦਰ ਭਗਤ ਤ੍ਰਿਲੋਚਨ ਜੀ ਦਾ ਇੱਕ ਸ਼ਬਦ ਆਉਂਦਾ ਹੈ 526 ਅੰਗ ਦੇ ਉੱਤੇ। ਉਹਦੇ ਵਿੱਚ ਭਗਤ ਤ੍ਰਿਲੋਚਨ ਜੀ ਦੱਸਦੇ ਨੇ, ਭਗਤ ਜੀ ਮਹਾਰਾਜ ਕਹਿੰਦੇ ਨੇ, ਜਿਹੜਾ ਬੰਦਾ ਰੱਬ ਦੇ ਨਾਮ ਤੋਂ ਵਾਂਝਾ ਹੋ ਕੇ ਦੁਨੀਆ ਦੇ ਵਿੱਚੋਂ ਜਾਂਦਾ ਹੈ ਨਾ ਜੀ, ਉਸ ਬੰਦੇ ਨੂੰ ਫਿਰ ਜੂਨਾਂ ਦੇ ਵਿੱਚੋਂ ਲੰਘਣਾ ਪੈਂਦਾ। ਜਿਹੜਾ ਬੰਦਾ, ਜਿਹਦੇ ਬੰਦੇ ਦੇ ਅੰਤਲੇ ਸਮੇਂ ਪ੍ਰਾਣ ਨਿਕਲਦੇ ਹੋਣ, ਅੰਤਲੇ ਸਮੇਂ ਕਹਿੰਦੇ ਕਿਸੇ ਵਸਤੂ ਦਾ ਧਿਆਨ ਮਨ ਵਿੱਚ ਆ ਜਾਏ, ਤਾਂ ਫਿਰ ਕਹਿੰਦੇ ਉਸ ਬੰਦੇ ਨੂੰ ਵੈਸਾ ਹੀ ਜੂਨ, ਵੈਸਾ ਹੀ ਸਰੀਰ ਅੱਗੇ ਧਾਰਨ ਕਰਨਾ ਪੈਂਦਾ ਹੈ।